ਕਿਉਂਕਿ ਵੱਡੇ ਵੱਡੇ ਫਾਰਮ ਵੀ ਬੰਦ ਹੁੰਦੇ ਦੇਖੇ ਆ ਅਸੀਂ, ਜਦੋਂ ਖਰਚ ਜਿਹੜਾ ਹੈਗਾ ਉਹ ਇਨਕਮ ਤੋਂ ਜ਼ਿਆਦਾ ਹੋ ਜਾਂਦਾ ਹੈਗਾ। ਸੋ ਤੁਸੀਂ ਉਹ ਮੈਨੇਜ ਕਿਵੇਂ ਕਰਦੇ ਹੋ ਕਿ ਸਹੀ ਖਰਚ ਹੋਵੇ ਕਿੱਥੇ ਕਿੱਦਾਂ, ਉਹ ਗੱਲਾਂ ਦਾ ਕਿਵੇਂ ਧਿਆਨ ਰੱਖਿਆ ਜਾਂਦਾ ਹੈ?
ਉਹਦੇ ਵਿੱਚ ਇੱਦਾਂ ਹੀ ਆ ਜੀ ਧਿਆਨ, ਮਤਲਬ ਜੇ ਤੁਹਾਡੇ ਕੋਲ ਪ੍ਰੋਡਕਸ਼ਨ ਹੋਊਗੀ, ਗੱਲ ਤਾਂ ਸਾਰੀ ਜਿਹੜੀ ਫਾਰਮ ਦੀ ਆ ਜੀ ਉਹ ਤੁਹਾਡੀ ਪ੍ਰੋਡਕਸ਼ਨ 'ਤੇ ਖੜ੍ਹੀ ਆ, ਤੁਹਾਡੀ ਬਰੀਡ 'ਤੇ ਖੜ੍ਹੀ ਆ ਜੀ।
ਹੂੰ ਬਿਲਕੁਲ ਜੀ।
ਜੇ ਤੁਹਾਡੇ ਕੋਲ ਬਰੀਡ ਵਧੀਆ ਹੋਊਗੀ, ਤੁਹਾਡੀ ਸੇਲ ਗਾਂ ਦੀ ਜਿਹੜੀ ਆ ਉਹ ਰੇਟ ਵਧੀਆ ਮਿਲੂਗਾ ਜਦੋਂ ਸੇਲ ਕਰਨੀ ਆਪਾਂ।
ਹੂੰ ਠੀਕ ਹੈ।
ਅਤੇ ਜੇ ਤੁਹਾਡੇ ਕੋਲ ਪ੍ਰੋਡਕਸ਼ਨ, milk ਦੀ ਪ੍ਰੋਡਕਸ਼ਨ ਵਧੀਆ ਅਤੇ ਉਹਦੇ ਵੀ ਤੁਹਾਡੇ ਕੋਲ ਉਹ ਉਹ ਵੀ ਤੁਹਾਡੇ ਕੋਲ ਇਨਕਮ ਦਾ ਬਹੁਤ ਵਧੀਆ ਸੋਰਸ ਆ।
ਹੂੰ
ਜੇ ਮੰਨ ਲਓ ਤੁਹਾਡੇ ਕੋਲ ਪ੍ਰੋਡਕਸ਼ਨ ਹੈ ਨਹੀਂ ਗੀ, ਤੁਹਾਡੇ ਬਰੀਡ ਤੁਹਾਡੇ ਕੋਲ ਚੰਗੀ ਨਹੀਂ ਹੈਗੀ, ਤੁਹਾਡਾ ਫੀਡ ਦਾ ਵੀ ਖਰਚਾ ਹੋਈ ਜਾਂਦਾ, ਲੇਬਰ ਦਾ ਵੀ ਖਰਚਾ, ਮੈਡੀਸਨ, ਸਾਰੇ ਖਰਚੇ ਪਈ ਜਾਂਦੇ ਆ, ਅਤੇ ਤੁਹਾਡੇ ਕੋਲ ਫਿਰ ਉਹ ਕਮਾਈ ਬਹੁਤ ਲਿਮਟਿਡ ਹੋ ਜਾਂਦੀ ਹੈ ਨਾ ਜੀ।
ਹੂੰ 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 ਹੂੰ
ਅਤੇ ਸਭ ਤੋਂ ਪਹਿਲਾਂ ਕੀ ਹੈ ਜੀ, ਤੁਹਾਡੇ ਕੋਲ ਬਰੀਡ ਵਧੀਆ ਹੋਣੀ ਚਾਹੀਦੀ ਹੈ, ਜਿਹੜੀ ਤੁਹਾਡੇ ਕੋਲ milk ਪ੍ਰੋਡਕਸ਼ਨ ਵਧੀਆ ਹੋਵੇ, ਅਤੇ ਜਦੋਂ ਤੁਸੀਂ ਐਨੀਮਲ ਸੇਲ ਕਰਨੇ ਆ ਅਤੇ ਤੁਹਾਡੇ ਉਹ ਐਨੀਮਲ ਦਾ ਰੇਟ ਤੁਹਾਨੂੰ ਵਧੀਆ ਮਿਲ ਸਕੇ।
ਹੂੰ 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 ਹੂੰ
ਅੱਜ ਹੁਣ ਪੰਜਾਹ ਸੱਠ ਹਜ਼ਾਰ ਦੀ ਗਾਂ ਵੀ ਮਿਲਦੀ ਆ, ਅਤੇ ਜੇ ਮੰਨ ਲਓ ਅਸੀਂ ਇੱਥੋਂ ਸੇਲ ਤਿੰਨ ਤਿੰਨ ਲੱਖ ਦੀ ਵੀ ਕਰਦੇ ਹਾਂ ਜੀ।
ਜੀ। ਹੂੰ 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 ਹੂੰ
ਹਾਂਜੀ, ਉਹ ਤਾਂ ਬਰੀਡ 'ਤੇ ਡਿਪੈਂਡ ਆ ਸਾਰਾ ਕੁਛ।
ਠੀਕ।